ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ guru nanak ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਕਿਛ ਰੂਪ ਨਹੀਂ ਕਿਛ ਜਾਤ ਨਾਹੀ, ਕਿਛ ਢੰਗ ਨਾ ਮੇਰਾ। ਕਿਆ ਮੋਹ ਲੈ ਬੁਲ ਹੈ ਗੁਣ ਬਿਹੂਨ, ਨਾਮ ਜਪਿਆ ਨਾ ਤੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕਉ ਸਦਾ ਆਦੇਸ।
ਬ੍ਰਹਮ ਗਿਆਨੀ ਕੀ ਕੀਮਤ ਨਾਹਿ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਅੰਤਰਜਾਮੀ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਦਾਨ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਨਿਰੰਕਾਰ ਰੂਪ, ਹਲਤ ਪਲਤ ਕੇ ਰਖਿਅਕ ਲੋਕ ਪਰਲੋਕ ਦੇ ਸਹਾਈ, ਧੰਨ ਧੰਨ ਸ੍ਰੀ Guru granth sahib ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਨ ਗੁਰਸੰਗਤ ਜੀਓ, ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸਜ ਰਹੇ ਹਨ। ਆਪ ਜੀ ਹਾਜ਼ਰੀਨ ਹੋ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਅੰਮ੍ਰਿਤਮਈ gurbani ਜੀ ਦੇ kirtan ਆਪ ਜੀ ਨੇ ਸਰਵਣ ਕੀਤੇ ਨੇ। ਪਿਛਲੇ ਲੰਮੇ ਸਮੇਂ ਤੋਂ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਹਰ ਫਰਾਈਡੇ ਦੇ ਦੀਵਾਨ ਅੰਦਰ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸਤਿਗੁਰੂ ਜੀ ਦੀ ਕਿਰਪਾ ਸਦਕਾ 8ਵੀਂ ਅਸਟਪਦੀ ਦੀਆਂ 6 ਪੌੜੀਆਂ ਤੱਕ ਦੀ ਵਿਚਾਰ ਆਪਾਂ ਨੇ ਸਰਵਣ ਕੀਤੀ ਹੈ। ਅੱਜ 7ਵੀਂ ਪੌੜੀ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਸਰਵਣ ਕਰੀਏ। ਆਪਣੀ ਜ਼ਿੰਦਗੀ ਵਿੱਚ ਗੁਰੂ ਕਾ ਉਪਦੇਸ਼ ਧਾਰਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੀ ਸੰਗਤ ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾ ਕੇ ਦੋਵੇਂ ਹੱਥ ਜੋੜ ਕਰਕੇ ਸ਼ਰਧਾ ਭਾਵਨਾ ਦੇ ਨਾਲ ਨੇਤਰ ਨੀਵੇਂ ਕਰਦੇ ਹੋਏ ਰਸਨਾ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਬ੍ਰਹਮ ਗਿਆਨੀ ਕੀ ਕੀਮਤ ਨਾਹਿ।
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਜਿਸ ਮਨੁੱਖ ਨੂੰ ਬ੍ਰਹਮ ਦਾ ਗਿਆਨ ਹੋ ਜਾਏ, ਬ੍ਰਹਮ ਗਿਆਨੀ ਐਸੀ ਅਵਸਥਾ ਦਾ ਮਾਲਕ ਹੁੰਦਾ ਹੈ ਕਿ ਦੁਨੀਆ ਦੀ ਕੋਈ ਵੀ ਤਾਕਤ ਉਸ ਨੂੰ ਖਰੀਦ ਨਹੀਂ ਸਕਦੀ। ਬ੍ਰਹਮ ਗਿਆਨੀ ਨੂੰ ਲਾਲਚ ਦੇ ਕਰਕੇ ਉਸ ਦੇ ਅਕੀਦੇ ਤੋਂ ਥੜਕਾਇਆ ਨਹੀਂ ਜਾ ਸਕਦਾ। ਬ੍ਰਹਮ ਗਿਆਨੀ ਸ਼ਹੀਦ ਹੋ ਸਕਦਾ ਹੈ, ਕੁਰਬਾਨ ਹੋ ਸਕਦਾ ਹੈ, ਪਰ ਆਪਣੇ ਪ੍ਰਯੋਜਨ ਤੋਂ ਨਹੀਂ ਹਟੇਗਾ। ਧੰਨ ਸਤਿਗੁਰੂ Guru granth sahib ਮਹਾਰਾਜ ਜੀ ਦੇ ਪਾਵਨ ਬਾਣੀ ਦੇ ਅੰਦਰ ਭਗਤਾਂ ਦਾ ਵੀ ਜ਼ਿਕਰ ਆਇਆ ਹੈ। ਆਪ ਜੀ ਨੇ ਸ਼ਬਦ ਵੀ ਸਰਵਣ ਕੀਤਾ ਹੈ ਕਿ ਪਰਮਾਤਮਾ ਦਾ ਨਾਮ ਭਗਤ ਜੀ ਕਹਿੰਦੇ ਮੈਂ ਕਦੇ ਵੀ ਨਹੀਂ ਛੱਡਾਂਗਾ, ਭਾਵੇਂ ਲੋਕ ਕੁਝ ਵੀ ਕਹੀ ਜਾਣ, ਭਾਵੇਂ ਨਿੰਦਿਆ ਕਰੀ ਜਾਣ, ਭਾਵੇਂ ਲੋਕ ਕਿਸੇ ਤਰ੍ਹਾਂ ਦਾ ਕੋਈ ਵੀ ਕਾਰਨ ਬਣਨ, ਅਸੀਂ ਪਰਮਾਤਮਾ ਦਾ ਨਾਮ ਨਹੀਂ ਛੱਡ ਸਕਦੇ। ਭਗਤ ਪ੍ਰਹਿਲਾਦ ਜੀ ਦਾ ਵੀ ਜ਼ਿਕਰ ਆਇਆ ਹੈ। ਹਰਨਾਕਸ਼ ਨੇ ਕਿੰਨੇ ਯਤਨ ਕੀਤੇ ਕਿ ਪ੍ਰਹਿਲਾਦ ਤੂੰ ਪਰਮਾਤਮਾ ਦਾ ਨਾਮ ਨਾ ਜਪ, ਲਾਲਚ ਵੀ ਦਿੱਤੇ, ਡਰਾਵੇ ਵੀ ਦਿੱਤੇ, ਪਰ ਭਗਤ ਪ੍ਰਹਿਲਾਦ ਜੀ ਆਪਣੇ ਅਕੀਦੇ ਤੋਂ ਡੋਲੇ ਨਹੀਂ। ਹਰ ਤਰ੍ਹਾਂ ਕਰਕੇ ਆਪਣਾ ਜੋ ਉਹਨਾਂ ਦਾ ਮਕਸਦ ਸੀ, ਪ੍ਰਯੋਜਨ ਸੀ ਪਰਮਾਤਮਾ ਦੀ ਭਗਤੀ ਦਾ, ਉਸ ਨੂੰ ਪੂਰਿਆਂ ਕੀਤਾ ਹੈ। ਇਸੇ ਤਰ੍ਹਾਂ ਨਾਮਦੇਵ ਜੀ, ਭਗਤ ਕਬੀਰ ਜੀ, ਇਹਨਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਦਬਾਅ ਵੀ ਪਾਏ ਗਏ, ਲਾਲਚ ਵੀ ਦਿੱਤੇ ਗਏ। ਭਗਤ ਨਾਮਦੇਵ ਜੀ ਨੂੰ ਤਾਂ ਧੱਕੇ ਮਾਰ ਕੇ ਮੰਦਰ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ ਸੀ। ਕਬੀਰ ਜੀ ਨੂੰ ਨਦੀ ਦੇ ਵਿੱਚ ਡੁਬੋਣ ਦਾ ਯਤਨ ਕੀਤਾ ਗਿਆ ਸੀ। ਕਿਧਰੇ ਹਾਥੀ ਦੇ ਪੈਰਾਂ ਦੇ ਥੱਲੇ ਲਤਾੜਨ ਦਾ ਵੀ ਯਤਨ ਕੀਤਾ ਸਿਕੰਦਰ ਵਰਗੇ ਬਾਦਸ਼ਾਹ ਨੇ ਕਿ ਤੁਸੀਂ ਪ੍ਰਮਾਤਮਾ ਦਾ ਜਿਹੜਾ ਰਾਮ ਨਾਮ ਜਪਣਾ ਛੱਡ ਦਿਓ, ਪਰ ਉਹਨਾਂ ਨੇ ਨਹੀਂ ਛੱਡਿਆ। ਸਿੱਖ ਇਤਿਹਾਸ ਤਾਂ ਅਜਿਹੀਆਂ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਹੈ। ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੇ ਕਿਸੇ ਵੀ ਲਾਲਚ ਵਿੱਚ ਆ ਕਰਕੇ ਆਪਣੇ ਧਰਮ ਨੂੰ ਨਹੀਂ ਤਿਆਗਿਆ, ਕੁਰਬਾਨੀ ਜ਼ਰੂਰ ਦੇ ਦਿੱਤੀ ਹੈ। ਕਿੰਨੇ ਕਿੰਨੇ ਲਾਲਚ ਦਿੱਤੇ ਗਏ, ਉਹ ਆਪਣੇ ਧਰਮ ਤੋਂ ਡੋਲੇ ਨਹੀਂ। ਇਸੇ ਕਰਕੇ ਹੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਬ੍ਰਹਮ ਗਿਆਨੀ ਕੀ ਕੀਮਤ ਨਾਹੀ। ਬ੍ਰਹਮ ਗਿਆਨੀ ਦੀ ਕੋਈ ਵੀ ਕੀਮਤ ਨਹੀਂ ਦੇ ਸਕਦਾ। ਬ੍ਰਹਮ ਗਿਆਨੀ ਬੇਸ਼ਕੀਮਤੇ ਹਨ, ਉਹਨਾਂ ਨੂੰ ਖਰੀਦਿਆ ਹੀ ਨਹੀਂ ਜਾ ਸਕਦਾ ਹੈ। ਤੇ ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਗੁਣਾਂ ਦਾ ਸਮੁੰਦਰ ਹੈ। ਬ੍ਰਹਮ ਗਿਆਨੀ ਦੇ ਅੰਦਰ ਅਜਿਹੇ ਗੁਣ ਹਨ ਜਿਨ੍ਹਾਂ ਦੀ ਕੋਈ ਵੀ ਕੀਮਤ ਨਹੀਂ ਚੁਕਾ ਸਕਦਾ। ਸਾਰੇ ਹੀ ਗੁਣ ਬ੍ਰਹਮ ਗਿਆਨੀ ਦੇ ਅੰਦਰ ਹੁੰਦੇ ਹਨ। ਉਹਨਾਂ ਦੇ ਗੁਣਾਂ ਦੀ ਵੀ ਮਹਾਰਾਜ ਜੀ ਕਹਿੰਦੇ ਕੀਮਤ ਨਹੀਂ ਹੈ ਕੋਈ ਵੀ।
ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ।
ਬ੍ਰਹਮ ਗਿਆਨੀ ਦੇ ਮਨ ਵਿੱਚ ਸਾਰਾ ਕੁਝ ਹੀ ਹੈ। ਸਗਲ, ਸਗਲ ਦਾ ਭਾਵ ਹੈ ਸਾਰਾ ਕੁਝ, ਸਾਰੇ ਗੁਣ, ਸਾਰਾ ਗਿਆਨ, ਸਾਰਾ ਬ੍ਰਹਿਮੰਡ, ਸਭ ਕੁਝ ਹੀ ਬ੍ਰਹਮ ਗਿਆਨੀ ਦੇ ਮਨ ਵਿੱਚ ਹੈ। ਤੇ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਸਮਝ ਦਿੰਦੇ ਨੇ ਕਿ ਮਿਥਿਆ ਹੈ। ਇਸ ਨੂੰ ਮਿਥਿਆ ਸਮਝ ਕਰਕੇ ਛੱਡ ਕੇ ਪਰਮਾਤਮਾ ਦੀ ਭਗਤੀ ਵਿੱਚ ਹੀ ਲੀਨ ਰਹਿੰਦੇ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਆਪਣਾ ਚਿੱਤ ਨਹੀਂ ਲਾਉਂਦੇ।
ਬ੍ਰਹਮ ਗਿਆਨੀ ਦੇ ਮਨ ਵਿੱਚ ਸਾਰਾ ਹੀ ਸੰਸਾਰ ਹੈ, ਕੋਈ ਵੀ ਉਹਨਾਂ ਤੋਂ ਲੁਕੀ ਛੁਪੀ ਚੀਜ਼ ਨਹੀਂ ਹੈ। ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ, ਮਨ ਦੇ ਵਿੱਚ ਸਾਰਾ ਕੁਝ ਹੀ ਹੈ ਕਿ ਦੁਨੀਆ ਤੇ ਕੀ ਹੋ ਰਿਹਾ ਹੈ, ਕੀ ਹੋਵੇਗਾ, ਕੀ ਹੋਇਆ ਸੀ, ਇਹ ਸਾਰਾ ਹੀ ਗਿਆਨ ਬ੍ਰਹਮ ਗਿਆਨੀ ਦੇ ਮਨ ਵਿੱਚ ਹੈ। ਪਰ ਫਿਰ ਵੀ ਅਜਿਹੀ ਨਾ ਜਰੀ ਜਾਣ ਵਾਲੀ ਸ਼ਕਤੀ ਨੂੰ ਜਰ ਕੇ ਰੱਖਦੇ ਨੇ। ਇਹ ਵੀ ਬਹੁਤ ਵੱਡੀ ਸਾਧ ਸੰਗਤ ਜੀ ਗੱਲ ਹੈ ਕਿ ਨਾ ਜਰੀਆਂ ਜਾਣ ਵਾਲੀਆਂ ਚੀਜ਼ਾਂ ਨੂੰ ਵੀ ਜਰ ਕੇ ਰੱਖ ਲੈਣਾ। Guru granth sahib ਮਹਾਰਾਜ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਕਹੋ ਨਾਨਕ ਅਜਰ ਜਿਨ ਜਰਿਆ ਤਿਸ ਹੀ ਕਉ ਬਨ ਆਵਤ। ਜਿਨ੍ਹਾਂ ਨੇ ਨਾ ਜਰੀ ਜਾਣ ਵਾਲੀ ਸ਼ਕਤੀ ਨੂੰ ਜਰ ਲਿਆ ਹੈ ਤੇ ਉਹਨਾਂ ਦੀ ਹੀ ਪ੍ਰਮਾਤਮਾ ਦੇ ਨਾਲ ਬਣ ਆਉਂਦੀ ਹੈ। ਨਹੀਂ ਤਾਂ ਕੋਈ ਥੋੜ੍ਹੀ ਬਹੁਤ ਭਗਤੀ ਕਰਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਤੇ ਲੋਕਾਂ ਨੂੰ ਦਿਖਾਉਣ ਲੱਗ ਪੈਂਦਾ ਹੈ। ਜਿਵੇਂ ਸਿੱਧ ਲੋਕ ਹੋਏ ਨੇ, ਐਵੇਂ ਹੀ ਆਪਣੀਆਂ ਸ਼ਕਤੀਆਂ ਵਿਖਾ ਵਿਖਾ ਕੇ ਲੋਕਾਂ ਨੂੰ ਦੱਸਦੇ ਸਨ ਕਿ ਅਸੀਂ ਬੜੇ ਪੀਰ ਹਾਂ, ਅਸੀਂ ਬਹੁਤ ਵੱਡੇ ਹਾਂ, ਤੇ ਆਪਣੇ ਆਪ ਨੂੰ ਕਈਆਂ ਨੇ ਪਰਮਾਤਮਾ ਦੇ ਬਰਾਬਰ ਤੱਕ ਦੱਸ ਦਿੱਤਾ। ਪਰ ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਬ੍ਰਹਮ ਗਿਆਨੀ ਇਹ ਸਾਰੀਆਂ ਸ਼ਕਤੀਆਂ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਚਿੱਤ ਨਹੀਂ ਲਾਉਂਦਾ ਹੈ, ਕੇਵਲ ਪਰਮੇਸ਼ਰ ਵਾਹਿਗੁਰੂ ਦੇ ਅੰਦਰ ਹੀ ਲਿਵਲੀਨ ਰਹਿੰਦਾ ਹੈ। ਸਾਰਾ ਕੁਝ ਹੀ ਬ੍ਰਹਮ ਗਿਆਨੀ ਦੇ ਮਨ ਵਿੱਚ ਹੈ, ਸਾਰੇ ਗੁਣ, ਸਾਰਾ ਗਿਆਨ, ਸਾਰਾ ਬ੍ਰਹਮੰਡ ਹੀ ਬ੍ਰਹਮ ਗਿਆਨੀ ਦੇ ਮਨ ਵਿੱਚ ਸਮਾਇਆ ਹੋਇਆ ਹੈ।
ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ।
ਵੇਖਣ ਨੂੰ ਹੀ ਲੱਗਦੇ ਆ ਕਿ ਕਮਲੇ ਰਮਲੇ ਜੇ ਤੁਰੇ ਫਿਰਦੇ ਆ ਬ੍ਰਹਮ ਗਿਆਨੀ, ਵੇਖਣ ਨੂੰ ਹੀ ਲੱਗਦੇ ਹੁੰਦੇ ਆ ਬਾਹਰੋਂ, ਪਰ ਬ੍ਰਹਮ ਗਿਆਨੀ ਦੇ ਅੰਦਰ ਬਹੁਤ ਕੁਝ ਹੈ, ਉਹਨਾਂ ਦਾ ਭੇਦ ਹੀ ਨਹੀਂ ਕੋਈ ਪਾ ਸਕਦਾ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਕੌਣ ਭੇਦ ਜਾਣ ਸਕਦਾ? ਮਹਾਰਾਜ ਕਹਿੰਦੇ ਕੋਈ ਵੀ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਦਾ ਭੇਦ ਨਹੀਂ ਕੋਈ ਵੀ ਜਾਣ ਸਕਦਾ ਹੈ, ਕਿਉਂਕਿ ਸਬਰ ਅੰਦਰ ਸਾਬਰੀ ਤਨ ਏਵੈ ਜਾ ਲੇਨ, ਹੋਣ ਨਜ਼ਦੀਕ ਖੁਦਾਏ ਦੈ ਭੇਦ ਨਾ ਕਿਸੈ ਦੇਨ। ਜਿਹੜੇ ਪਰਮਾਤਮਾ ਦੇ ਨੇੜੇ ਵਸਦੇ ਨੇ, ਨੇੜੇ ਰਹਿੰਦੇ ਨੇ, ਉਹ ਆਪਣਾ ਭੇਦ ਹੀ ਕਿਸੇ ਨੂੰ ਨਹੀਂ ਦਿੰਦੇ, ਉਹਨਾਂ ਦਾ ਭੇਦ ਕੋਈ ਪਾ ਹੀ ਨਹੀਂ ਸਕਦਾ ਹੈ। ਜਿਵੇਂ ਸਰਮਦ ਫਕੀਰ ਜੀ ਹੋਏ ਹੈ ਸਾਧ ਸੰਗਤ ਜੀ, ਇਟਲੀ ਦਾ ਜਿਹੜਾ ਰੋਮ ਸ਼ਹਿਰ ਹੈ ਨਾ, ਉਥੋਂ ਦਾ ਬਾਦਸ਼ਾਹ ਹੋਇਆ। ਉਸ ਬਾਦਸ਼ਾਹ ਦੇ ਅੰਦਰ ਥੋੜ੍ਹੀ ਜਿਹੀ ਜਗਿਆਸੂ ਬਿਰਤੀ ਸੀ, ਕੁਝ ਨਾ ਕੁਝ ਉਹ ਜਾਣਦਾ ਹੀ ਰਹਿੰਦਾ ਸੀ, ਪਰਮਾਰਥ ਦੀਆਂ ਵਿਚਾਰਾਂ ਕਰਦਾ ਰਹਿੰਦਾ ਸੀ ਕਿ ਜ਼ਿੰਦਗੀ ਕਿਵੇਂ ਸਫਲ ਹੋਵੇ। ਇੱਕ ਦਿਨ ਉਸ ਦੇ ਮਨ ਵਿੱਚ ਦੋ ਸਵਾਲ ਆਏ। ਆਪਣੀ ਕਚਹਿਰੀ ਦੇ ਵਿੱਚ ਰੱਖੇ ਹੋਏ ਵਿਦਵਾਨਾਂ ਦੇ ਸਾਹਮਣੇ ਉਹ ਦੋ ਸਵਾਲ ਰੱਖੇ। ਉਹਨਾਂ ਦੋਹਾਂ ਸਵਾਲਾਂ ਦਾ ਜਵਾਬ ਉਹ ਨਹੀਂ ਦੇ ਸਕੇ।
ਉਹ ਸਵਾਲ ਇਹ ਸੀ ਕਿ ਸਬਰ ਤੇ ਸ਼ੁਕਰ ਕੀ ਹੁੰਦਾ ਹੈ? ਸਬਰ ਤੇ ਸ਼ੁਕਰ ਦੀ ਵਿਆਖਿਆ ਕਰਕੇ ਦੱਸੋ। ਉਸ ਦੀ ਕਚਹਿਰੀ ਵਿੱਚ ਜਿੰਨੇ ਵਿਦਵਾਨ ਸੀ, ਕੋਈ ਵੀ ਉਹਨਾਂ ਦਾ ਉੱਤਰ ਨਹੀਂ ਦੇ ਸਕਿਆ। ਯਤਨ ਤਾਂ ਉਹਨਾਂ ਨੇ ਕੀਤੇ, ਪਰ ਉਹਨਾਂ ਨੂੰ ਸੰਤੁਸ਼ਟੀ ਨਹੀਂ ਹੋਈ। ਤੇ ਫਿਰ ਆਪਣੇ ਮੁੱਖ ਮੰਤਰੀ ਨੂੰ, ਵਜ਼ੀਰ ਨੂੰ ਕਿਹਾ, ਇਟਲੀ ਦਾ, ਰੋਮ ਦਾ ਬਾਦਸ਼ਾਹ ਵਜ਼ੀਰ ਨੂੰ ਕਹਿਣ ਲੱਗਾ ਕਿ ਤੁਸੀਂ ਹਿੰਦੁਸਤਾਨ ਜਾਓ, ਔਰੰਗਜ਼ੇਬ ਬਾਦਸ਼ਾਹ ਦੇ ਰਾਜ ਵਿੱਚ, ਉਹਦੀ ਕਚਹਿਰੀ ਦੇ ਵਿੱਚ, ਉਸ ਦੀ ਸਭਾ ਦੇ ਵਿੱਚ 1400 ਵਿਦਵਾਨ ਰਹਿੰਦੇ ਆ, ਜਿਨ੍ਹਾਂ ਨੂੰ ਇਸਲਾਮ ਦੇ ਵਿੱਚੋਂ ਵੱਡੇ ਵੱਡੇ ਮੁਰਾਤਬੇ ਵੀ ਮਿਲੇ ਆ, ਆਲਮ ਫਾਜ਼ਲ ਕਿਹਾ ਜਾਂਦਾ ਉਹਨਾਂ ਨੂੰ, ਆਲਮ ਫਾਜ਼ਲ ਦੇ ਸਨਮਾਨ ਚਿੰਨ੍ਹ ਵੀ ਉਹਨਾਂ ਨੂੰ ਮਿਲੇ ਹੋਏ ਆ। ਤੁਸੀਂ ਉਹਨਾਂ ਦੇ ਕੋਲੇ ਜਾ ਕੇ ਸਵਾਲ ਰੱਖੋ, ਜੇ ਤੁਹਾਨੂੰ ਉਹ ਵੀ ਉੱਤਰ ਨਾ ਦੇ ਸਕਣ। ਤੇ ਆਪਣੇ ਵਜ਼ੀਰ ਨੂੰ ਕਿਹਾ ਕਿ ਉੱਥੇ ਹਿੰਦੁਸਤਾਨ ਦੇ ਵਿੱਚ ਇੱਕ ਸਰਮਦ ਨਾਮ ਦਾ ਫਕੀਰ ਮੈਂ ਸੁਣਿਆ, ਉਹ ਜ਼ਰੂਰ ਇਸ ਗੱਲ ਦਾ ਉੱਤਰ ਦੇ ਦੇਵੇਗਾ, ਉਹਨਾਂ ਦੇ ਕੋਲ ਵੀ ਇਹ ਸਵਾਲ ਰੱਖਿਓ। ਕਹਿੰਦੇ ਉਹ ਜਹਾਜ਼ ਦੇ ਰਾਹੀਂ, ਸਮੁੰਦਰ ਦੇ ਵਿੱਚ ਜਿਹੜੇ ਚੱਲਣ ਵਾਲੇ ਜਹਾਜ਼ ਸਨ, ਉਹਨਾਂ ਦੇ ਰਾਹੀਂ ਇਟਲੀ ਤੋਂ ਹਿੰਦੁਸਤਾਨ ਪਹੁੰਚਿਆ। ਔਰੰਗਜ਼ੇਬ ਬਾਦਸ਼ਾਹ ਦੀ ਸਭਾ ਵਿੱਚ ਗਿਆ ਹੈ। ਦੂਸਰੇ ਦੇਸ਼ ਦਾ ਰਾਜਦੂਤ ਹੋਣ ਕਰਕੇ ਔਰੰਗਜ਼ੇਬ ਨੇ ਉਹਦਾ ਸਨਮਾਨ ਵੀ ਕੀਤਾ, ਆਦਰ ਕੀਤਾ ਤੇ ਬਾਦਸ਼ਾਹ ਦੇ ਕੋਲ ਇਹ ਸਵਾਲ ਰੱਖੇ, ਜੀ ਮੇਰੇ ਦੇਸ਼ ਦੇ ਬਾਦਸ਼ਾਹ ਨੇ ਇਹ ਸਵਾਲ ਕੀਤੇ ਹੈ, ਇਹਨਾਂ ਦੋਹਾਂ ਸਵਾਲਾਂ ਦਾ ਮੈਂ ਉੱਤਰ ਲੈਣ ਵਾਸਤੇ ਆਇਆ ਹਾਂ, ਤੁਸੀਂ ਆਪਣੇ ਵਿਦਵਾਨਾਂ ਦੇ ਕੋਲੋਂ ਇਹਨਾਂ ਦਾ ਉੱਤਰ ਮੈਨੂੰ ਦਵਾ ਦਿਓ ਤੇ ਮੈਂ ਜਾ ਕੇ ਬਾਦਸ਼ਾਹ ਦੇ ਕੋਲੋਂ ਖੁਸ਼ੀ ਲਵਾਂਗਾ। ਔਰੰਗਜ਼ੇਬ ਨੇ ਅਗਲੇ ਦਿਨ ਸਭਾ ਲਗਾਈ, 1400 ਵਿਦਵਾਨਾਂ ਦੇ ਸਾਹਮਣੇ ਇਹ ਸਵਾਲ ਰੱਖੇ, ਪਰ ਉਹ ਵੀ ਉੱਤਰ ਨਹੀਂ ਦੇ ਸਕੇ। ਕੋਈ ਵੀ ਇਹਨਾਂ ਦਾ ਉੱਤਰ ਦੇ ਕੇ ਸੰਤੁਸ਼ਟ ਨਹੀਂ ਸੀ ਕਰ ਸਕਿਆ। ਜਦੋਂ ਉਹ ਵਜ਼ੀਰ ਬਾਹਰ ਨਿਕਲਿਆ ਤੇ ਲੋਕਾਂ ਕੋਲੋਂ ਪੁੱਛਿਆ ਵੀ ਇੱਥੇ ਸਰਮਦ ਨਾਮ ਦਾ ਫਕੀਰ ਵੀ ਹੈ ਕਿਤੇ? ਕਿਤੇ ਵੀ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੌਣ ਹੈ, ਕਿਉਂਕਿ ਉਸ ਨੂੰ ਤਾਂ ਔਰੰਗਜ਼ੇਬ ਨੇ ਆਪਣੀ ਕੈਦ ਵਿੱਚ ਰੱਖਿਆ ਹੋਇਆ ਸੀ, ਜੇਲ੍ਹ ਦੇ ਵਿੱਚ, ਕਾਲ ਕੋਠੜੀ ਦੇ ਵਿੱਚ ਰੱਖਿਆ ਹੋਇਆ ਸੀ। ਕਹਿੰਦੇ ਲੋਕਾਂ ਤੋਂ ਪਤਾ ਕਰਦਾ ਰਿਹਾ, ਨਾ ਪਤਾ ਲੱਗਿਆ। ਆਖਰ ਇੱਕ ਜਿਹੜਾ ਉਸੇ ਔਰੰਗਜ਼ੇਬ ਦਾ ਸਿਪਾਹੀ ਸੀ, ਉਹਨੇ ਦੱਸਿਆ ਵੀ ਜਿਸ ਫਕੀਰ ਨੂੰ ਤੂੰ ਲੱਭਦਾ ਹੈ ਉਹ ਔਰੰਗਜ਼ੇਬ ਨੇ ਆਪਣੀ ਕੈਦ ਵਿੱਚ ਰੱਖਿਆ ਹੋਇਆ, ਕਿਉਂਕਿ ਉਸ ਦੇ ਉੱਪਰ ਇਸਲਾਮ ਦੇ ਉਲਟ ਚੱਲਣ ਦੇ ਉੱਪਰ ਦੋਸ਼ ਲੱਗੇ ਨੇ, ਉਹਨਾਂ ਦੋਸ਼ਾਂ ਕਰਕੇ ਉਹਨੂੰ ਕੈਦ ਵਿੱਚ ਬੰਦ ਕੀਤਾ ਗਿਆ ਹੈ ਕਿ ਇਹ ਬੰਦਾ ਇਸਲਾਮ ਦੇ ਉਲਟ ਚੱਲਿਆ ਹੈ। ਕਹਿੰਦੇ ਉਸ ਨੂੰ ਸਜ਼ਾ ਦੇਣ ਵਾਸਤੇ ਕੈਦ ਹੋਈ ਹੈ।
ਤੇ ਉਸ ਮੰਤਰੀ ਨੇ, ਉਸ ਵਜ਼ੀਰ ਨੇ ਯਤਨ ਕੀਤੇ, ਕੋਸ਼ਿਸ਼ਾਂ ਕੀਤੀਆਂ, ਸਫਲ ਵੀ ਹੋਇਆ ਤੇ ਸਰਮੱਦ ਫਕੀਰ ਦੀ ਜਿੱਥੇ ਕੈਦ ਸੀ ਨਾ, ਉਸ ਥਾਂ ਤੇ ਪਹੁੰਚ ਗਿਆ। ਸਲੀਖਾਂ ਦੇ ਕੋਲ ਜਾ ਕੇ ਆਵਾਜ਼ ਦਿੱਤੀ, ਹੇ ਸਾਈਂ ਲੋਕਾ, ਮੈਂ ਬੜੀ ਦੂਰੋਂ ਚੱਲ ਕੇ ਆਇਆ ਵਾਂ, ਮੈਂ ਦੋ ਸਵਾਲਾਂ ਦੇ ਉੱਤਰ ਤੁਹਾਡੇ ਤੋਂ ਲੈਣੇ ਹਨ, ਮੈਨੂੰ ਬਾਦਸ਼ਾਹ ਨੇ ਭੇਜਿਆ, ਕੋਈ ਵੀ ਇਹਨਾਂ ਦਾ ਉੱਤਰ ਨਹੀਂ ਦੇ ਸਕਿਆ, ਮੇਰੇ ਬਾਦਸ਼ਾਹ ਨੇ ਤੁਹਾਡੀ ਦੱਸ ਪਾਈ ਹੈ ਕਿ ਤੁਸੀਂ ਦੇ ਸਕਦੇ ਹੋ, ਇਹਨਾਂ ਸਵਾਲਾਂ ਦੇ ਉੱਤਰ ਚਾਹੀਦੇ ਆ। ਕਾਲ ਕੋਠੜੀ ਦੇ ਅੰਦਰ ਹਨੇਰਾ ਬੜਾ ਸੀ ਤੇ ਬਾਹਰੋਂ ਸਲਾਖਾਂ ਤੋਂ, ਸਲੀਖਾਂ ਤੋਂ ਕੋਲੇ ਖੜ੍ਹ ਕੇ ਆਵਾਜ਼ ਦਿੱਤੀ ਤੇ ਸਰਮੱਦ ਫਕੀਰ ਨੇ ਸੁਣੀ ਆਵਾਜ਼। ਜਦੋਂ ਨੇੜੇ ਆਏ, ਤਨ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਸੀ। ਔਰੰਗਜ਼ੇਬ ਨੇ ਕਿਹਾ ਸੀ ਇਸ ਨੂੰ ਪਾਉਣ ਵਾਸਤੇ ਕੱਪੜੇ ਨਹੀਂ ਦੇਣੇ ਤੇ ਖਾਣ ਵਾਸਤੇ ਵੀ ਕੋਧਰੇ ਦੀ ਇੱਕ ਰੋਟੀ ਤੇ ਲੂਣ ਦੀ ਡਲੀ ਤੇ ਥੋੜ੍ਹਾ ਜਿਹਾ ਪਾਣੀ ਦਿੱਤਾ ਜਾਂਦਾ ਸੀ ਤੇ ਹਰ ਰੋਜ਼ 100 ਕੋਰੜੇ ਉਸ ਦੇ ਮਾਰੇ ਜਾਂਦੇ ਸਨ। ਇੰਨੇ ਤਸੀਹੇ ਔਰੰਗਜ਼ੇਬ ਬਾਦਸ਼ਾਹ ਆਪਣੀ ਕੈਦ ਵਿੱਚ ਰੱਖ ਕੇ ਫਕੀਰਾਂ ਨੂੰ ਦਿੰਦਾ ਰਿਹਾ ਹੈ। ਜਿਸ ਮਨੁੱਖ ਨੇ ਆਪਣਾ ਬਾਪ ਨਹੀਂ ਛੱਡਿਆ, ਆਪਣੇ ਬਾਪ ਨੂੰ ਵੀ ਕੋਹ ਕੋਹ ਕੇ ਮਾਰ ਦਿੱਤਾ ਤੇ ਆਪਣੀ ਭੈਣ ਅਤੇ ਆਪਣੇ ਭਰਾ ਵੀ ਕਤਲ ਕਰ ਦਿੱਤੇ, ਐਸਾ ਨਿਰਦਈ ਬਾਦਸ਼ਾਹ ਹੋਰ ਕਿਸੇ ਤੇ ਕੀ ਰਹਿਮ ਕਰੇਗਾ? ਸਰਮੱਦ ਫਕੀਰ ਨੂੰ ਬਹੁਤ ਤਸੀਹੇ ਦਿੱਤੇ ਜਾ ਰਹੇ ਨੇ। ਤੇ ਉਸ ਵਜ਼ੀਰ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਕਿ ਇੱਕ ਸਿਪਾਹੀ ਆਇਆ, 100 ਕੋਰੜੇ ਮਾਰ ਕੇ ਚਲਿਆ ਗਿਆ। ਫਿਰ ਦੂਸਰਾ ਸਿਪਾਹੀ ਆਇਆ, ਉਸ ਨੇ ਇੱਕ ਕੋਧਰੇ ਦੀ ਰੋਟੀ, ਲੂਣ ਦੀ ਡਲੀ ਤੇ ਥੋੜ੍ਹਾ ਜਿਹਾ ਪਾਣੀ ਦਿੱਤਾ ਹੈ। ਲੂਣ ਦੀ ਡਲੀ ਨੂੰ ਪਾਣੀ ਵਿੱਚ ਘੋਲ ਕੇ ਤੇ ਉਸੇ ਨਾਲ ਹੀ ਉਹ ਪ੍ਰਸ਼ਾਦਾ ਛਕ ਲਿਆ। ਤੇ ਇਸ ਵਜ਼ੀਰ ਨੇ ਜਦੋਂ ਦੋਵੇਂ ਸਵਾਲ ਉਸ ਸਰਮੱਦ ਫਕੀਰ ਦੇ ਅੱਗੇ ਰੱਖੇ ਤੇ ਕਿਹਾ ਕਿ ਮੈਨੂੰ ਇਹਨਾਂ ਦਾ ਉੱਤਰ ਦਿਓ, ਤੇ ਸਰਮੱਦ ਫਕੀਰ ਜੀ ਕਹਿਣ ਲੱਗੇ, ਜੇ ਤੁਸੀਂ ਇਹਨਾਂ ਦਾ ਉੱਤਰ ਚਾਹੁੰਦੇ ਹੋ ਤੇ ਕੱਲ੍ਹ ਨੂੰ ਆਇਓ ਮੇਰੇ ਪਾਸ। ਕੱਲ੍ਹ ਨੂੰ ਜਦੋਂ ਆਓਗੇ, ਇੱਕ ਪਾਣੀ ਦੀ ਮਸ਼ਕ ਭਰ ਕੇ ਲੈ ਆਉਣਾ ਤੇ ਇੱਕ ਧੋਤੀ ਲੈ ਆਉਣਾ, ਤੇ ਇਹ ਦੋਵੇਂ ਚੀਜ਼ਾਂ ਲੈ ਕੇ ਮੇਰੇ ਕੋਲ ਆਇਓ। ਅਗਲੇ ਦਿਨ ਸਵੇਰੇ ਹੀ ਤੇ ਉਹ ਵਜ਼ੀਰ ਪਾਣੀ ਦੀ ਮਸ਼ਕ ਤੇ ਧੋਤੀ ਲੈ ਕੇ ਚਲਿਆ ਗਿਆ। ਜਦੋਂ ਗਿਆ ਹੈ ਤੇ ਉਸ ਵਕਤ ਸਰਮੱਦ ਫਕੀਰ ਨੇ ਕਿਹਾ ਕਿ ਇਸ ਪਾਣੀ ਦੇ ਨਾਲ, ਜਲ ਦੇ ਨਾਲ ਤੁਸੀਂ ਮੇਰਾ ਇਸ਼ਨਾਨ ਕਰਾ ਦਿਓ। ਪਿੰਡੇ 'ਤੇ ਪਾਣੀ ਪਾਇਆ, ਇਸ਼ਨਾਨ ਕਰਵਾ ਦਿੱਤਾ। ਜੋ ਕੱਪੜਾ ਸੀ ਚਾਦਰ ਦੇ ਰੂਪ ਵਿੱਚ, ਉਹਨੂੰ ਧੋਤੀ ਤੇੜ ਪਹਿਨ ਕੇ ਚੌਂਕੜਾ ਲਾ ਕੇ ਸਰਮੱਦ ਫਕੀਰ ਜੀ ਬੈਠ ਗਏ। ਚੌਂਕੜਾ ਲਾ ਕੇ ਬੈਠੇ ਨੇ, ਆਪ ਭਗਤੀ ਕਰਨ ਲੱਗੇ ਤੇ ਥੋੜ੍ਹਾ ਸਮਾਂ ਭਗਤੀ ਉਸ ਵਜ਼ੀਰ ਤੋਂ ਵੀ ਕਰਵਾਈ। ਬਾਅਦ ਵਿੱਚ ਉਸ ਦੇ ਸਿਰ 'ਤੇ ਹੱਥ ਰੱਖਿਆ। ਸਿਰ 'ਤੇ ਹੱਥ ਰੱਖਣ ਤੋਂ ਬਾਅਦ ਇਹ ਕਿਹਾ ਕਿ ਤੁਸੀਂ ਅੱਖਾਂ ਖੋਲ੍ਹੋ। ਜਦੋਂ ਉਸ ਵਜ਼ੀਰ ਨੇ ਅੱਖਾਂ ਖੋਲ੍ਹੀਆਂ, ਕੀ ਵੇਖਿਆ ਹੈ ਕਿ ਸਾਰੇ ਕੈਦਖਾਨੇ ਦੇ ਅੰਦਰ ਅਨੇਕਾਂ ਹੀ ਜਿਹੜੀਆਂ ਰੂਹਾਂ ਬੈਠੀਆਂ ਹੋਈਆਂ ਨੇ, ਜਿਹੜੀਆਂ ਰੂਹਾਂ ਤਰਲੇ ਕੱਢ ਰਹੀਆਂ ਨੇ, ਸਰਮੱਦ ਫਕੀਰ ਨੂੰ ਕਹਿ ਰਹੀਆਂ ਨੇ ਕਿ ਸਾਨੂੰ ਆਗਿਆ ਦਿਓ, ਜਿਹੜਾ ਇਹ ਜ਼ਾਲਮੀ ਬਾਦਸ਼ਾਹ ਇਹਨੂੰ ਅਸੀਂ ਗਰਕ ਕਰ ਦਈਏ। ਪਰ ਸਰਮੱਦ ਫਕੀਰ ਉਹਨਾਂ ਨੂੰ ਆਗਿਆ ਹੀ ਨਹੀਂ ਦੇ ਰਿਹਾ।
ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਇਹ ਕੁਝ ਨਹੀਂ ਕਰਨਾ। ਬੜੀਆਂ ਰੂਹਾਂ ਆਈਆਂ ਨੇ, ਉਹਨਾਂ ਨੇ ਆ ਕੇ ਕਿਹਾ ਕਿ ਤੁਸੀਂ ਸਾਨੂੰ ਆਗਿਆ ਤਾਂ ਕਰੋ ਇੱਕ ਵਾਰ, ਪਰ ਐਸਾ ਸਬਰ ਤੇ ਉਹਨਾਂ ਨੇ ਆਗਿਆ ਹੀ ਨਹੀਂ ਦਿੱਤੀ। ਤੇ ਉਹ ਵਜ਼ੀਰ ਇਹ ਸਭ ਕੁਝ ਦੇਖ ਕੇ ਬੜਾ ਹੈਰਾਨ ਹੋਇਆ ਕਿ ਮਨੁੱਖ ਦੇ ਉੱਪਰ ਇੰਨੇ ਤਸ਼ੱਦਦ ਹੋ ਰਹੇ ਹੋਣ ਤੇ ਫਿਰ ਵੀ ਆਗਿਆ ਮੰਗਣ ਵਾਲੇ ਲੋਕ ਕਿੰਨੇ ਨੇ, ਕਿੰਨੇ ਇਹਦੀ ਮਦਦ ਕਰਨ ਵਾਲੇ ਨੇ, ਕਿਸੇ ਨੂੰ ਵੀ ਆਗਿਆ ਨਹੀਂ ਦੇ ਰਿਹਾ। ਤੇ ਇਹ ਕਹਿ ਦਿੱਤਾ ਸਰਮੱਦ ਫਕੀਰ ਨੇ ਕਿ ਵਜ਼ੀਰ, ਤੇਰੇ ਸਵਾਲ ਦਾ ਉੱਤਰ ਪਹਿਲੇ ਦਾ ਮਿਲ ਗਿਆ ਹੈ। ਇਸ ਨੂੰ ਕਹਿੰਦੇ ਨੇ ਸਬਰ। ਸਾਰੀਆਂ ਸ਼ਕਤੀਆਂ ਹੋਣ ਦੇ ਬਾਵਜੂਦ, ਸਾਰੀਆਂ ਤਾਕਤਾਂ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖਣਾ, ਸਬਰ ਦੇ ਵਿੱਚ ਰਹਿਣਾ, ਸਹਿਣ ਕਰ ਲੈਣਾ ਹਰ ਇੱਕ ਕਸ਼ਟ ਨੂੰ, ਇਹਨੂੰ ਕਹਿੰਦੇ ਨੇ ਸਬਰ। ਸਬਰ ਕਰ ਲੈਣਾ। ਇੱਕ ਹੁੰਦਾ ਸਬਰ ਸਾਧ ਸੰਗਤ ਜੀ, ਜਿਹੜਾ ਦਿਲੋਂ ਕਹਿ ਦੇਣਾ ਕਿ ਜੋ ਵੀ ਸਾਡਾ ਮਾੜਾ ਕਰ ਰਿਹਾ ਨਾ, ਤੇ ਉਹਨੂੰ ਘੁੱਟ ਪੀ ਜਾਣਾ, ਸਬਰ ਦਾ ਘੁੱਟ ਜਿਵੇਂ ਕਹਿ ਲਈਏ ਵੀ ਪੀ ਜਾਣਾ, ਉਹ ਹੁੰਦਾ ਅਸਲੀ ਸਬਰ। ਇੱਕ ਹੁੰਦਾ ਹੈ ਡਰ ਕਰਕੇ, ਜੇ ਮੈਂ ਕਿਸੇ ਦੇ ਨਾਲ ਕਿਸੇ ਗਲਤ ਤਰੀਕੇ ਨਾਲ ਪੇਸ਼ ਆਇਆ, ਖੌਰੇ ਮੈਨੂੰ ਆਹ ਨਾ ਹੋ ਜਾਏ, ਮੇਰਾ ਆਹ ਨੁਕਸਾਨ ਨਾ ਹੋ ਜਾਏ। ਇੱਕ ਇਸ ਤਰ੍ਹਾਂ ਸਬਰ ਦਾ ਘੁੱਟ ਭਰਨਾ, ਇਹਨੂੰ ਸਬਰ ਨਹੀਂ ਕਹਿੰਦੇ ਹਨ, ਇਹਨੂੰ ਮਰੀ ਹੋਈ ਜ਼ਮੀਰ ਕਹਿੰਦੇ ਆ। ਕਿਸੇ ਡਰ ਕਰਕੇ ਸਬਰ ਰੱਖਣਾ ਉਹ ਅਸਲੀ ਸਬਰ ਨਹੀਂ ਹੈ, ਉਹ ਮਰੀ ਹੋਈ ਜ਼ਮੀਰ ਦੀ ਨਿਸ਼ਾਨੀ ਹੁੰਦੀ ਹੈ। ਅਸਲੀ ਸਬਰ ਤਾਂ ਉਹ ਹੁੰਦਾ ਕਿ ਕਿਸੇ ਨੂੰ ਦਿਲੋਂ ਹੀ ਮਾਫ ਕਰ ਦੇਣਾ ਕਿ ਜੋ ਮਾੜਾ ਕਰ ਰਿਹਾ ਨਾ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ। ਕਿਸੇ ਡਰ ਦੇ ਅਧੀਨ ਸਬਰ ਰੱਖਣਾ ਉਹ ਮਰੀ ਹੋਈ ਜ਼ਮੀਰ ਦੀ ਨਿਸ਼ਾਨੀ ਹੈ, ਉਹ ਅਸਲੀ ਸਬਰ ਨਹੀਂ ਹੈ। ਤੇ ਇਹ ਜਿਹੜਾ ਸਰਮੱਦ ਫਕੀਰ ਹੈ ਨਾ, ਦਿਲੋਂ ਕਹਿ ਰਿਹਾ ਕਿ ਕੋਈ ਗੱਲ ਨਹੀਂ, ਜੇ ਇਹ ਬਾਦਸ਼ਾਹ ਸਾਡੇ ਤੇ ਜ਼ੁਲਮ ਕਰ ਰਿਹਾ ਨਾ, ਕਰਨ ਦਿਓ, ਅਸੀਂ ਕਿਸੇ ਨੂੰ ਵੀ ਇਹਦੇ ਵਿਰੋਧ ਦੇ ਵਿੱਚ ਆਗਿਆ ਨਹੀਂ ਦੇਵਾਂਗੇ ਕੋਈ ਵੀ ਇਹਦਾ ਨੁਕਸਾਨ ਕਰਨ ਵਾਸਤੇ। ਐਸਾ ਸਬਰ ਰੱਖਿਆ। ਫਿਰ ਜਿਹੜੀ ਰੋਟੀ ਸੀ ਕੋਧਰੇ ਦੀ, ਲੂਣ ਦੀ ਡਲੀ ਦੇ ਨਾਲ ਹੀ ਖਾ ਲਈ ਤੇ ਕਿਹਾ ਕਿ ਵਜ਼ੀਰ, ਦੂਸਰਾ ਹੈ ਸ਼ੁਕਰ। ਸਾਰੀਆਂ ਸ਼ਕਤੀਆਂ ਹੋਣ ਦੇ ਬਾਵਜੂਦ ਵੀ ਇੰਨੇ ਤਸੀਹੇ ਸਹਿਣ ਕਰਕੇ ਇੱਕ ਆ ਮਾਮੂਲੀ ਜਿਹਾ ਭੋਜਨ ਛਕ ਕੇ ਕੋਈ ਵੀ ਉਲਾਮਾ ਪਰਮਾਤਮਾ ਨੂੰ ਨਾ ਦੇਣਾ ਕਿ ਪਰਮਾਤਮਾ ਮੈਂ ਤੇਰੀ ਭਗਤੀ ਕੀਤੀ, ਬੰਦਗੀ ਕੀਤੀ, ਆਹ ਲੈਣ 'ਤੇ ਲਿਆ ਕੇ ਮੈਨੂੰ ਖੜ੍ਹਿਆਂ ਕਰ ਦਿੱਤਾ ਹੈ, ਇਹੋ ਜਿਹੀ ਮੇਰੀ ਤਰਸਯੋਗ ਹਾਲਤ ਕਰ ਦਿੱਤੀ ਹੈ, ਕੋਈ ਵੀ ਉਲਾਂਭਾ ਨਾ ਦੇਣਾ। ਦੁੱਖ ਤੇ ਸੁੱਖ ਪਰਮਾਤਮਾ ਦੀ ਦਾਤ ਸਮਝ ਕੇ ਉਹਦਾ ਸ਼ੁਕਰਾਨਾ ਹੀ ਕਰਨਾ। ਕੋਈ ਵੀ ਬਿਪਤਾ ਪੈ ਜਾਏ ਕਦੇ ਉਲਾਂਭਾ ਨਾ ਦੇਣਾ, ਉਹਦੇ ਵਿੱਚ ਵੀ ਖੁਸ਼ ਰਹਿਣਾ, ਇਹਨੂੰ ਕਹਿੰਦੇ ਨੇ ਸ਼ੁਕਰ।
ਇਹ ਤਾਂ ਸੀ ਇੱਕ ਆਮ ਬਾਦਸ਼ਾਹ ਦੀ ਗੱਲਬਾਤ। ਇਟਲੀ ਦੇ ਬਾਦਸ਼ਾਹ ਨੇ ਭੇਜਿਆ ਆਪਣੇ ਵਜ਼ੀਰ ਨੂੰ ਇਹ ਸਵਾਲਾਂ ਦੇ ਉੱਤਰ ਲੈਣ ਵਾਸਤੇ, ਉਹ ਸਰਮੱਦ ਕੋਲ ਗਿਆ, ਪਰ ਸਿੱਖ ਇਤਿਹਾਸ ਤਾਂ ਇਹਨਾਂ ਸਵਾਲਾਂ ਦੇ ਉੱਤਰ ਦੇਣ ਵਾਸਤੇ ਸਾਰਾ ਹੀ ਭਰਿਆ ਹੋਇਆ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਤਾਂ ਸਾਹਮਣੇ ਖੜ੍ਹੇ ਹੋ ਕੇ ਸਾਈਂ ਮੀਆਂ ਮੀਰ ਨੇ ਕਹਿ ਦਿੱਤਾ ਸੀ, ਮਹਾਰਾਜ ਤੁਹਾਨੂੰ ਤੱਤੀ ਤਵੀ ਤੇ ਬਿਠਾਉਣ ਵਾਲੇ ਜਹਾਂਗੀਰ ਨੂੰ ਤੁਸੀਂ ਮੈਨੂੰ ਆਗਿਆ ਤਾਂ ਕਰੋ, ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਕੇ ਇਹਦਾ ਮਲੀਆ ਮੇਟ ਕਰ ਦਿਆਂ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ, ਤੁਸੀਂ ਮੈਨੂੰ ਆਗਿਆ ਤਾਂ ਕਰੋ, ਇਹ ਧਰਤੀ ਹੀ ਇਸ ਬਾਦਸ਼ਾਹ ਦੇ ਸਿਰ ਤੇ ਰੱਖ ਦੇਵਾਂ ਮੈਂ ਚੁੱਕ ਕੇ, ਇੰਨਾ ਭਾਰ ਇਹਦੇ ਤੇ ਪਾ ਦੇਵਾਂ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨਹੀਂ, ਇਹ ਹੈ ਸਬਰ। ਕੋਈ ਵੀ ਕਿਸੇ ਤਰ੍ਹਾਂ ਦੀ ਮਹਾਰਾਜ ਜੀ ਨੇ ਆਪਣੀ ਸ਼ਕਤੀ ਨਹੀਂ ਵਰਤੀ ਉੱਥੇ, ਐਸਾ ਸਬਰ ਰੱਖਿਆ ਤੇ ਸੰਤੋਖ ਦੇ ਵਿੱਚ, ਸਬਰ ਦੇ ਵਿੱਚ ਰਹਿ ਕੇ ਤੱਤੀ ਤਵੀ ਤੇ ਬੈਠ ਗਏ। ਤੇ ਫਿਰ ਵੀ ਨਾਲ ਸ਼ੁਕਰ ਕਰਦੇ ਨੇ, ਇਹ ਨਹੀਂ ਕਿਹਾ ਕਿ ਪ੍ਰਮਾਤਮਾ ਤੂੰ ਸਾਨੂੰ ਦੁੱਖ ਦੇ ਰਿਹਾ, ਸ਼ੁਕਰ ਕਰ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਚਿਹਰੇ ਤੇ ਉਹੀ ਰੌਣਕ ਹੈ ਜਿਹੜੀ ਰੌਣਕ ਦਰਬਾਰ ਸਾਹਿਬ ਦੇ ਅੰਦਰ kirtan ਕਰਦਿਆਂ ਹੁੰਦੀ ਸੀ, ਉਹੀ ਰੌਣਕ ਤੱਤੀ ਤਵੀ ਤੇ ਬੈਠਿਆਂ ਦੇ ਚਿਹਰੇ ਤੇ ਹੈ। ਕੋਈ ਵੀ ਉਦਾਸੀ ਵਾਲਾ ਚਿੰਨ੍ਹ ਮਹਾਰਾਜ ਜੀ ਦੇ ਚਿਹਰੇ ਤੇ ਨਹੀਂ ਸੀ। ਚਾਂਦਨੀ ਚੌਂਕ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਹੋਇਆ ਔਰੰਗਜ਼ੇਬ ਬਾਦਸ਼ਾਹ ਨੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਇਹਨਾਂ ਨੂੰ ਤਸੀਹੇ ਦੇਣੇ ਸ਼ੁਰੂ ਕੀਤੇ ਨੇ। ਭਾਈ ਮਤੀ ਦਾਸ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਸੀ, ਮਹਾਰਾਜ ਮੈਨੂੰ ਆਗਿਆ ਕਰੋ, ਮੈਂ ਇਸ ਬਾਦਸ਼ਾਹ ਦਾ ਜਿਹੜਾ ਮਲੀਆ ਮੇਟ ਕਰ ਦਿਆਂ, ਮਹਾਰਾਜ ਮੈਨੂੰ ਆਗਿਆ ਕਰੋ, ਇੰਨੇ ਤਸੀਹੇ ਆਪ ਜੀ ਨੂੰ ਦੇ ਰਿਹਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਮਤੀ ਦਾਸ, ਜਿਹੜੀ ਸ਼ਕਤੀ ਤੂੰ ਵਿਖਾਉਣ ਦਾ ਕਹਿ ਰਿਹਾ ਹੈ, ਇਹ ਸ਼ਕਤੀ ਤੈਨੂੰ ਮਿਲੀ ਕਿੱਥੋਂ ਹੈ? ਕਹਿਣ ਲੱਗਾ, ਮਹਾਰਾਜ ਤੁਹਾਡੇ ਕੋਲੋਂ ਹੀ ਮਿਲੀ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਅਸੀਂ ਵੀ ਤਾਂ ਵਿਖਾ ਸਕਦੇ ਆ ਨਾ। ਸਬਰ ਦੇ ਵਿੱਚ ਰਹਿ ਕੇ ਸ਼ਹਾਦਤ ਦੇਣੀ, ਕੁਰਬਾਨ ਹੋਣਾ, ਇਹ ਸਾਡੇ ਹਿੱਸੇ ਵਿੱਚ ਆਇਆ ਹੈ। ਸਮਾਂ ਆਵੇਗਾ ਇਸ ਜ਼ੁਲਮ ਰਾਜ ਦੀਆਂ ਜੜ੍ਹਾਂ ਵੀ ਪੁੱਟਾਂਗੇ, ਪਹਿਲਾਂ ਸਬਰ ਰੱਖਣਾ ਜ਼ਰੂਰੀ ਹੈ। ਪਰ ਜਦੋਂ ਸਬਰ ਦਾ ਬੰਨ ਟੁੱਟ ਜਾਏ, ਜਦੋਂ ਸਿਰੋਂ ਪਾਣੀ ਲੰਘ ਜਾਵੇ, ਉਦੋਂ ਅਗਲੀ ਰਣਨੀਤੀ ਤੈਅ ਕਰੀਦੀ ਹੁੰਦੀ ਹੈ, ਪਹਿਲੇ ਨੰਬਰ ਤੇ ਨਹੀਂ। ਇਹ ਪਹਿਲਾਂ ਸਬਰ ਰੱਖਣਾ ਹੈ। ਜਦੋਂ ਸਬਰ ਦੀ ਹੱਦ ਮੁੱਕ ਜਾਏ, ਉਦੋਂ ਬਾਅਦ 'ਚ ਅਗਲਾ ਨਿਸ਼ਾਨਾ ਕੀ ਹੈ ਉਹ ਅੱਗੇ ਤੈਅ ਹੋਵੇਗਾ, ਹੁਣ ਨਹੀਂ। ਸਤਿਗੁਰੂ ਜੀ ਨੇ ਸਬਰ ਦੇ ਵਿੱਚ ਰਹਿ ਕੇ ਸ਼ਹਾਦਤ ਦਾ ਜਾਮ ਪੀ ਲਿਆ ਤੇ ਸ਼ੁਕਰ ਹੀ ਕੀਤਾ ਕਿ ਪ੍ਰਮਾਤਮਾ ਵਾਹਿਗੁਰੂ ਸਾਨੂੰ ਇਹ ਦਾਤ ਪ੍ਰਾਪਤ ਹੋਈ ਹੈ, ਸ਼ਹੀਦੀ ਮਿਲੀ ਹੈ, ਇਹਨੂੰ ਸ਼ੁਕਰ ਕਹਿ ਕੇ ਪ੍ਰਮਾਤਮਾ ਦਾ ਯਾਦ ਕੀਤਾ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਹੜੀ ਬ੍ਰਹਮ ਗਿਆਨੀ ਦੀ ਅਵਸਥਾ ਹੁੰਦੀ ਹੈ ਨਾ, ਇਸ ਭੇਦ ਨੂੰ ਵੀ ਨਹੀਂ ਕੋਈ ਜਾਣ ਸਕਦਾ। ਸਬਰ ਅੰਦਰ ਸਾਬਰੀ ਤਨ ਏਵੈ ਜਾਲੇਨ, ਹੋਣ ਨਜ਼ੀਕ ਖੁਦਾਏ ਦਾ ਭੇਦ ਕਿਸੇ ਨਾ ਦੇਣ। ਉਹ ਕਿਸੇ ਨੂੰ ਭੇਦ ਹੀ ਨਹੀਂ ਦਿੰਦੇ ਆਪਣਾ। ਜਿਹੜੇ ਪਰਮਾਤਮਾ ਦੇ ਨੇੜੇ ਰਹਿੰਦੇ ਨੇ, ਸਬਰ ਦੇ ਵਿੱਚ ਰਹਿੰਦੇ ਨੇ। ਸਾਬਰੀ ਦਾ ਭਾਵ ਹੈ ਜਿਹੜਾ ਸੰਤੋਖੀ ਬੰਦਾ, ਸਬਰ ਦੇ ਵਿੱਚ ਰਹਿਣ ਵਾਲਾ, ਸਬਰ ਰੱਖਣ ਵਾਲਾ। ਮਹਾਰਾਜ ਜੀ ਕਹਿੰਦੇ ਪਰਮਾਤਮਾ ਦੇ ਨੇੜੇ ਰਹਿੰਦਿਆਂ ਹੋਇਆਂ ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਤੱਕ ਦਿੰਦਾ। ਐਸੀ ਉਹਨਾਂ ਦੀ ਅਵਸਥਾ ਹੈ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਦਾ ਕੌਣ ਭੇਦ ਜਾਣ ਸਕਦਾ? ਕਿਸੇ ਨੂੰ ਵੀ ਭੇਦ ਨਹੀਂ ਹੈ। ਮਹਾਰਾਜ ਜੀ ਕਹਿੰਦੇ ਭੇਦ ਪਾ ਹੀ ਨਹੀਂ ਸਕੀਦਾ ਹੈ।
ਬ੍ਰਹਮ ਗਿਆਨੀ ਕਉ ਸਦਾ ਆਦੇਸ।
ਬ੍ਰਹਮ ਗਿਆਨੀ ਨੂੰ ਤਾਂ ਸਦਾ ਹੀ ਨਮਸਕਾਰ ਕਰਨੀ ਚਾਹੀਦੀ ਹੈ।
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ।
ਬ੍ਰਹਮ ਗਿਆਨੀ ਦਾ ਤਾਂ ਕਹਿੰਦੇ ਅੱਧਾ ਅੱਖਰ ਵੀ ਕਥਨ ਨਹੀਂ ਕੀਤਾ ਜਾ ਸਕਦਾ। ਬ੍ਰਹਮ ਗਿਆਨੀ ਦਾ ਅੱਧਾ ਅੱਖਰ ਹੈ ਬ੍ਰਹਮ। ਬ੍ਰਹਮ ਕੌਣ ਹੈ? ਸਾਰੀਆਂ ਥਾਵਾਂ ਤੇ ਵਿਆਪਕ ਪਰਮਾਤਮਾ। ਪਰਮਾਤਮਾ ਦਾ ਕੋਈ ਅੰਤ ਨਹੀਂ ਤੇ ਉਸ ਦੇ ਗਿਆਨ ਦਾ ਤੇ ਗਿਆਨੀ ਦਾ ਵੀ ਅੰਤ ਨਹੀਂ ਹੈ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅੱਧਾਖਰ, ਕਹਿੰਦੇ ਅੱਧਾ ਅੱਖਰ ਵੀ ਬ੍ਰਹਮ ਗਿਆਨੀ ਦੀ ਵਡਿਆਈ ਦਾ ਅਸੀਂ ਕਥਨ ਨਹੀਂ ਕਰ ਸਕਦੇ। ਪੂਰਨ ਵਡਿਆਈ ਉਸ ਦੀ ਕੀ ਕਥਨ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਅੱਧਾ ਅੱਖਰ ਵੀ ਕੋਈ ਆਪਣੀ ਜ਼ਬਾਨ ਦੇ ਨਾਲ ਨਹੀਂ ਕਹਿ ਸਕਦਾ। ਪੂਰੀ ਦੀ ਪੂਰੀ ਵਡਿਆਈ ਕੌਣ ਕਰ ਸਕਦਾ ਹੈ?
ਬ੍ਰਹਮ ਗਿਆਨੀ ਸਰਬ ਕਾ ਠਾਕੁਰ।
ਬ੍ਰਹਮ ਗਿਆਨੀ ਸਾਰਿਆਂ ਦਾ ਹੀ ਠਾਕੁਰ ਮਾਲਕ ਹੁੰਦਾ ਹੈ।
ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ।
ਮਹਾਰਾਜ ਜੀ ਕਹਿੰਦੇ ਬ੍ਰਹਮ ਗਿਆਨੀ ਦੀ ਮਿੱਤ, ਮਿੱਤ ਦਾ ਭਾਵ ਹੈ ਹੱਦ, ਉਸ ਦੀ ਮਰਿਆਦਾ, ਉਸ ਦਾ ਜਿਹੜਾ ਵਿਸਥਾਰ ਹੈ ਉਹ ਵੀ ਮਹਾਰਾਜ ਜੀ ਕਹਿੰਦੇ ਕੋਈ ਵੀ ਬਿਆਨ ਨਹੀਂ ਕਰ ਸਕਦਾ ਹੈ ਕਿ ਬ੍ਰਹਮ ਗਿਆਨੀ ਦੇ ਅੰਦਰ ਕਿੰਨਾ ਕੁਝ ਹੈ, ਉਹਦਾ ਵਿਸਥਾਰ ਕਿੰਨਾ ਕੁ ਵੱਡਾ ਹੈ, ਉਹਦੇ ਅੰਦਰ ਗਿਆਨ ਕਿੰਨਾ ਕੁ ਹੈ। ਇਸ ਗੱਲ ਦਾ ਕਹਿੰਦੇ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਕਿਸੇ ਵੀ ਤਰ੍ਹਾਂ ਉਹਨਾਂ ਦੀ ਮਿੱਤ ਮਰਿਆਦਾ ਨੂੰ, ਹੱਦ ਬੰਨਿਆਂ ਨੂੰ ਨਹੀਂ ਦੇਖਿਆ ਜਾ ਸਕਦਾ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਬ੍ਰਹਮ ਗਿਆਨੀ ਦੀ ਗਤ, ਗਤ ਦਾ ਭਾਵ ਹੈ ਸਾਧ ਸੰਗਤ ਜੀ ਉਹਨਾਂ ਦੀ ਰੀਤ, ਉਹਨਾਂ ਦੀ ਹਾਲਤ, ਉਹਨਾਂ ਦੇ ਅੰਦਰ ਜਿਹੜੀ ਇਹ ਸਾਰੇ ਗਿਆਨ ਦੇ ਸੋਮੇ ਨੇ, ਸਾਰੀਆਂ ਅਵਸਥਾਵਾਂ ਹਨ, ਉਹਨਾਂ ਦੀ ਹਾਲਤ ਕੋਈ ਵੀ ਨਹੀਂ ਬਿਆਨ ਕਰ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਬ੍ਰਹਮ ਗਿਆਨੀ ਹੀ ਜਾਣ ਸਕਦਾ ਹੈ, ਉਸ ਵਰਗਾ ਕੋਈ ਹੋਵੇ ਤਾਂ ਜਾਣ ਸਕੇਗਾ, ਆਮ ਸਧਾਰਨ ਦੁਨੀਆ ਦਾ ਮਨੁੱਖ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਦੀ ਗਤ ਨੂੰ ਬ੍ਰਹਮ ਗਿਆਨੀ ਪਰਮੇਸ਼ਰ ਵਾਹਿਗੁਰੂ ਆਪ ਹੀ ਜਾਣਦਾ ਹੈ।
ਬ੍ਰਹਮ ਗਿਆਨੀ ਕਾ ਅੰਤ ਨਾ ਪਾਰ।
ਬ੍ਰਹਮ ਗਿਆਨੀ ਦੇ ਗੁਣਾਂ ਦਾ ਕੋਈ ਵੀ ਅੰਤ ਪਾਰਾਵਾਰ ਨਹੀਂ ਹੈ।
ਨਾਨਕ ਬ੍ਰਹਮ ਗਿਆਨੀ ਕਉ ਸਦਾ ਨਮਸਕਾਰ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ ਕਿ ਬ੍ਰਹਮ ਗਿਆਨੀ ਨੂੰ ਤਾਂ ਸਾਡੀ ਭਾਈ ਸਦਾ ਹੀ ਨਮਸਕਾਰ ਹੈ। ਐਸੀ ਜਿਨ੍ਹਾਂ ਦੀ ਵੱਡੀ ਵਡਿਆਈ ਹੈ ਬ੍ਰਹਮ ਗਿਆਨੀਆਂ ਦੀ, ਉਹਨਾਂ ਦੇ ਚਰਨਾਂ ਤੇ ਸਦਾ ਹੀ ਨਮਸਕਾਰ ਕਰਨੀ ਬਣਦੀ ਹੈ, ਸਦਾ ਹੀ ਸੀਸ ਉਹਨਾਂ ਦੇ ਚਰਨਾਂ ਤੇ ਝੁਕਦਾ ਹੈ।
ਜਿਹੜੇ ਬ੍ਰਹਮ ਗਿਆਨੀ ਐਸੀ ਅਵਸਥਾ ਨੂੰ ਪ੍ਰਾਪਤ ਹੋ ਜਾਂਦੇ ਹਨ, ਜਿਹੜੇ ਐਸੇ ਗੁਣਾਂ ਦੇ ਭੰਡਾਰੀ, ਗੁਣਾਂ ਦੇ ਖਜ਼ਾਨੇ ਹੁੰਦੇ ਨੇ, ਉਹਨਾਂ ਨੂੰ ਸਦਾ ਨਮਸਕਾਰ ਹੀ ਕਰਨੀ ਚਾਹੀਦੀ ਹੈ। ਉਹਨਾਂ ਦੇ ਚਰਨਾਂ 'ਤੇ ਆਪਣਾ ਸੀਸ ਹੀ ਝੁਕਾ ਦੇਣਾ ਚਾਹੀਦਾ ਹੈ। ਇੰਨੀ ਵੱਡੀ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਵਡਿਆਈ ਹੈ। ਆਖਰੀ ਪੌੜੀ ਆਪਾਂ ਅਗਲੇ ਦੀਵਾਨਾਂ ਅੰਦਰ ਸਰਵਣ ਕਰਾਂਗੇ। 8 ਅਸ਼ਟਪਦੀਆਂ ਸਤਿਗੁਰੂ ਜੀ ਦੀ ਕਿਰਪਾ ਨਾਲ ਸੰਪੂਰਨ ਹੋਣਗੀਆਂ। ਅੱਗੇ ਜਿਵੇਂ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਨਗੇ, ਆਪਾਂ ਵਿਚਾਰਾਂਗੇ। ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ।
ਬ੍ਰਹਮ ਗਿਆਨੀ ਕਾ ਅੰਤ ਨਾ
ਪਾਰਾਵਾਰ।
ਪਾਰ।
ਨਾਨਕ ਬ੍ਰਹਮ ਗਿਆਨੀ ਕਉ ਸਦਾ ਨਮਸਕਾਰ।
ਨਾਨਕ ਬ੍ਰਹਮ ਗਿਆਨੀ ਕਉ ਸਦਾ ਨਮਸਕਾਰ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।